ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਨਾਲ ਗੁਰਸ਼ਰਨ ਕੌਰ। ਤੇ ਅੱਜ ਹੈਗੀ ਹੈ ਜੀ ਸਾਡੀ Marriage anniversary, ਵਿਆਹ ਦੀ ਸਾਲਗਿਰਾ। ਸੋ 11 ਸਾਲ ਹੋ ਗਏ,
11ਵਾਂ ਲੱਗਾ।
11ਵਾਂ ਲੱਗਾ ਹੈ ਜੀ। ਲਓ ਜੀ, 10 ਸਾਲ ਹੋ ਗਏ ਤੇ 11ਵਾਂ ਸਾਲ ਲੱਗ ਗਿਆ। ਸਾਨੂੰ ਮਹਾਰਾਜ ਨੇ ਇੱਕ ਕੀਤਿਆਂ ਨੂੰ, ਚਾਰ ਲਾਵਾਂ ਤੋਂ ਬਾਅਦ ਜ਼ਿੰਦਗੀ ਸ਼ੁਰੂ ਹੋਈ ਤੇ ਬਹੁਤ ਵਧੀਆ ਤਰੀਕੇ ਨਾਲ ਲੰਘ ਰਹੀ ਆ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਮਹਾਰਾਜ ਚੜ੍ਹਦੀ ਕਲਾ ਚ ਅੱਗੇ ਵੀ ਇਸੇ ਤਰ੍ਹਾਂ ਹੀ ਇੱਕ ਦੂਜੇ ਦਾ ਜਿਹੜਾ ਇਤਫਾਕ ਆ, ਵਿਸ਼ਵਾਸ ਆ, ਪਿਆਰ ਆ, ਉਹ ਸਾਰਾ ਇੱਦਾਂ ਹੀ ਬਣਾਈ ਰੱਖਣ। ਤੇ ਕਈ ਵਾਰ ਨਾ ਕਈ ਵੀਰ ਮੈਨੂੰ ਪੁੱਛ ਲੈਂਦੇ ਆ ਕਿ ਭਾਬੀ ਨੂੰ ਕੋਈ ਪ੍ਰੋਬਲਮ ਆ। ਸੋ ਹਾਂਜੀ, ਮੈਂ ਫੇਰ ਇੱਕ ਵਾਰ ਇਸ ਵੀਡੀਓ ਦੱਸਣਾ ਚਾਹੁੰਦਾ ਆ, ਫਿਜ਼ੀਕਲੀ ਕੋਈ ਪ੍ਰੋਬਲਮ ਹੈਗੀ ਆ, ਦੁਨੀਆ ਦੇ ਵਿੱਚ ਉਹਦਾ ਕੋਈ ਇਲਾਜ ਨਹੀਂ, ਦੁਨੀਆ ਦੇ ਡਾਕਟਰਾਂ ਦੇ ਕੋਲ ਕੋਈ ਉਹਦਾ ਇਲਾਜ ਨਹੀਂ ਹੈਗਾ। ਪਰ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਡਾਕਟਰ ਨੇ ਬਹੁਤ ਵੱਡੇ, ਦੁਨੀਆ ਦੇ ਸਰਵਉੱਤਮ ਡਾਕਟਰ ਨੇ, ਸਰਵਉੱਤਮ, ਉਹ ਤੋਂ ਵੱਡਾ ਕੋਈ ਡਾਕਟਰ ਨਹੀਂ ਹੈਗਾ। ਉਹ ਇਲਾਜ ਕਰ ਸਕਦੇ ਨੇ। ਸਾਨੂੰ ਪੂਰਨ ਯਕੀਨ ਆ, ਜੇ ਸਾਡੇ ਭਾਗਾਂ 'ਚ ਹੋਇਆ ਤਾਂ ਉਹ ਇਲਾਜ ਹੋ ਜਾਊਗਾ, ਨਹੀਂ ਤਾਂ ਜਿਹੋ ਜਿਹਾ ਮਹਾਰਾਜ ਚਲਾ ਰਿਹਾ ਆ, ਆਪਾਂ ਨੂੰ ਕੋਈ ਦੁੱਖ ਨਹੀਂ। ਕਿਉਂ ਜੀ? ਮਹਾਰਾਜ ਦੇ ਭਾਣੇ ਵਿੱਚ ਆਪਾਂ ਬੜੇ ਖੁਸ਼ ਆ। ਤੇ ਕਈ ਵੀਰ ਬੇਬੀ ਦਾ ਪੁੱਛਦੇ ਆ ਕਿ ਬੱਚਾ ਕਿਉਂ ਨਹੀਂ ਹੋਇਆ, ਕਿਉਂਕਿ ਅੱਜ ਸਾਲਗਿਰਾ ਆ। ਤੇ ਜਿਹੜੇ YouTube ਤੇ ਜੁੜੇ ਆ, ਤੁਸੀਂ ਸਾਡਾ ਪਰਿਵਾਰ ਹੋ ਇੱਕ ਤਰ੍ਹਾਂ ਨਾਲ, ਕਿਉਂਕਿ ਮਹਾਰਾਜ ਦੀ ਬਾਣੀ ਵੀ ਕਹਿੰਦੀ, "ਏਕ ਪਿਤਾ ਏਕਸ ਕੇ ਹਮ ਬਾਰਕ।" ਜੇ ਪਿਤਾ ਇੱਕ ਆ ਤਾਂ ਉਹਦੇ ਬੱਚੇ ਇੱਕ ਆ, ਤਾਂ ਬਹੁਤ ਵੱਡਾ ਪਰਿਵਾਰ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਬਹੁਤ ਵੱਡਾ ਆ। ਅਸੀਂ ਇਹ ਨਹੀਂ ਕਹਿ ਸਕਦੇ ਮੇਰੀ ਕੁੱਲ ਹੈ ਨਹੀਂ, ਮੇਰੀ ਕੁੱਲ ਦਾ ਨਾਸ਼ ਹੋ ਜਾਣਾ, ਬੱਚਾ ਹੈ ਨਹੀਂ। ਇਹ ਬੜੀਆਂ ਛੋਟੀਆਂ ਗੱਲਾਂ ਰਹਿ ਜਾਂਦੀਆਂ ਆ, ਕਿਉਂਕਿ ਮੇਰੀ ਕੁੱਲ, ਖਾਲਸੇ ਦੀ ਕੁੱਲ, ਮੇਰੇ ਬਾਪ ਦੀ ਕੁੱਲ ਬਹੁਤ ਵੱਡੀ ਆ। ਤੇ ਡਾਕਟਰ ਨੇ ਇਹ ਕਿਹਾ ਆ, ਜੇ ਬੇਬੀ ਹੁੰਦਾ ਆ, 99% ਚਾਂਸ ਆ ਸੇਮ ਪ੍ਰੋਬਲਮ ਉਹਨੂੰ ਵੀ ਹੋ ਸਕਦੀ ਆ। ਫਿਜ਼ੀਕਲੀ ਉੱਦਾਂ ਸਾਡੇ 'ਚ ਕੋਈ ਪ੍ਰੋਬਲਮ ਨਹੀਂ, ਬੜੇ ਟੈਸਟ ਕਰਾਏ ਹੋਏ ਆ, ਪਰ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਨੇ ਹੱਥ ਦੇ ਕੇ ਰੋਕਿਆ ਹੋਇਆ ਆ। ਕਿਉਂਕਿ ਇੱਕ ਬਾਪ ਨੂੰ ਪਤਾ ਹੁੰਦਾ ਆ ਸਾਡੇ ਬੱਚੇ ਨੂੰ, ਜਿੱਦਾਂ ਆਪਾਂ ਦੁਨਿਆਵੀ ਤੌਰ ਤੇ ਇੱਕ ਜਿਹੜਾ ਮਾਂ-ਬਾਪ ਹੈ ਨਾ, ਉਹਨੂੰ ਪਤਾ ਹੁੰਦਾ ਕਿ ਸਾਡੇ ਬੱਚੇ ਨੂੰ ਕਾਹਦੀ ਕਾਹਦੀ ਲੋੜ ਆ, ਉਹ ਉਹੀ ਚੀਜ਼ ਲੈ ਕੇ ਦਿੰਦਾ ਆ। ਸੋ ਇਸੇ ਤਰ੍ਹਾਂ ਮੇਰੇ ਪਿਤਾ ਦਸ਼ਮੇਸ਼ ਨੂੰ, ਉਸ ਅਕਾਲ ਪੁਰਖ ਨੂੰ ਪਤਾ ਆ ਕਿ ਸਾਨੂੰ ਕਿਸ ਚੀਜ਼ ਦੀ ਲੋੜ ਆ, ਕਿਸ ਦੀ ਨਹੀਂ। ਜੋ ਕਰ ਰਿਹਾ, ਬਹੁਤ ਵਧੀਆ ਕਰ ਰਿਹਾ ਆ। ਹਾਂ, ਜੇ ਉਹ ਚਾਹਵੇ ਤਾਂ ਬੇਬੀ ਦੇ ਸਕਦਾ ਆ, ਉਹਨੂੰ ਨਾ ਪ੍ਰੋਬਲਮ ਹੋਵੇ, ਉਹ ਉਹਦੇ ਹੱਥ ਆ। ਸੋ ਅੱਜ ਵੀ ਅਸੀਂ ਵੀ ਜਾ ਰਹੇ ਆ ਸਾਲਗਿਰਾ ਦੇ ਮੌਕੇ ਤੇ। ਕਿੱਥੇ ਜਾ ਰਹੇ ਜੀ ਆਪਾਂ ਅੱਜ?
ਅੱਜ ਆਪਾਂ ਆਪਣੇ ਜਠੇਰੇ ਜਾ ਰਹੇ ਹਾਂ।
ਅਸੀਂ ਆਪਣੇ ਜਠੇਰਿਆਂ ਦੇ ਜਾ ਰਹੇ ਹਾਂ। ਜਠੇਰੇ ਯਾਨੀ ਕਿ ਵੱਡੇ ਵਡੇਰੇ ਜਿਹੜੇ ਹੁੰਦੇ ਆ। ਸੋ ਤੁਸੀਂ ਵੀ ਨਾਲ ਜੁੜੇ ਰਹੀਓ।
ਤੁਸੀਂ ਵੀ ਦਰਸ਼ਨ ਕਰੋ ਅੱਜ ਜਠੇਰਿਆਂ ਦੇ, ਆਪਣੇ ਵੱਡੇ ਵਡੇਰਿਆਂ ਦੇ, ਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਆਪ ਹੀ ਕਰ ਦੇਣਾ, ਮੈਂ ਅੱਜ ਕਹਿਣਾ ਨਹੀਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ, ਹੋਰ ਬੈਲ ਆਈਕਨ ਦਾ ਬਟਨ ਨੱਪ ਲਈਓ। ਤੇ ਆਪਾਂ ਚੱਲਦੇ ਆ ਜੀ ਅੱਜ ਆਪਣੇ ਜਠੇਰਿਆਂ ਦੇ, ਵੱਡੇ ਵਡੇਰਿਆਂ ਦੇ ਜਾ ਕੇ ਕਰਦੇ ਆ ਦਰਸ਼ਨ ਤੇ ਕਰਦੇ ਆ ਧੰਨਵਾਦ, ਇਹਨਾਂ ਨੇ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਆ ਤੇ ਇੰਨਾ ਭਾਣਾ ਮੰਨਣ ਦਾ ਬਲ ਬਖਸ਼ਿਆ ਆ। ਕਿਉਂਕਿ ਮੈਂ ਗਾਹ ਕੁਝ ਬੋਲਣਾ ਜੀ, ਚੱਲੀਏ ਜੀ, ਆਓ ਜੀ ਤੁਹਾਨੂੰ ਲੈ ਕੇ ਚੱਲਦੇ ਆ।
ਹਾਂਜੀ ਸਰ।
ਲੋ ਜੀ, ਆਪਾਂ ਪਹੁੰਚ ਗਏ ਆ ਜੀਟੀ ਰੋਡ ਤੇ, ਤੇ ਸਸਪੈਂਸ ਹੀ ਦੱਸਣਾ ਤੁਹਾਨੂੰ, ਹੱਲੇ ਆਪਾਂ ਲੈ ਕੇ ਚੱਲ ਜਠੇਰੇ ਤੇ ਜਾ ਰਹੇ ਆ। ਸੋ ਲਓ ਜੀ, ਆਪਾਂ ਆਪਣੇ ਜਠੇਰਿਆਂ ਦੇ ਪਹੁੰਚ ਗਏ ਆ, ਕਿਉਂਕਿ ਜਾਂ ਵਿਸਾਖੀ ਦੇ ਲਾਗੇ ਨਾ ਹਰੇਕ ਨੂੰ ਹੁੰਦਾ ਆ ਕਿ ਸਾਡੇ ਜਠੇਰੇ, ਸਾਡੇ ਜਠੇਰੇ। ਤਾਂ ਅੱਜ ਤੁਹਾਨੂੰ ਖਾਲਸੇ ਦੇ ਜਠੇਰੇ ਵੀ ਦਿਖਾਉਂਦੇ ਆ, ਕਿਉਂਕਿ ਜਠੇਰੇ ਕਹਿੰਦੇ ਵੱਡੇ ਵਡੇਰੇ ਹੁੰਦੇ ਨਾ, ਤੇ ਖਾਲਸੇ ਦੇ ਵੱਡੇ ਵਡੇਰੇ ਕੌਣ ਆ, ਤੁਹਾਨੂੰ ਉੱਥੇ ਲੈ ਕੇ ਆਏ ਆ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਤੇ ਚੱਲਦੇ ਆ ਨਾਲੇ ਆਪਾਂ, ਮੈਂ ਕੀ ਬੋਲਾਂ, ਬਸ ਬੋਲਣ ਨੂੰ ਮੇਰੇ ਤੋਂ ਸ਼ਬਦ ਹੈ ਨਹੀਂ, ਆਪਾਂ ਚੱਲ ਕੇ ਦਰਸ਼ਨ ਕਰਦੇ ਆ। ਕਿਉਂਕਿ ਹੁਣ ਕਹੋ ਜੀ, ਚੱਲੀਏ ਜੀ।
ਹਾਂਜੀ।
ਲੋ ਸੰਗਤ ਜੀ, ਆਪਾਂ ਪਹੁੰਚੇ ਆ ਠੰਡੇ ਬੁਰਜ ਫਤਿਹਗੜ੍ਹ ਸਾਹਿਬ। ਸਾਡੇ ਉਹ ਵੱਡੇ ਵਡੇਰੇ, ਉਹ ਦਾਦੀ ਮਾਂ, ਉਹ ਸਾਹਿਬਜ਼ਾਦੇ, ਉਹ ਵੱਡੇ ਵੀਰ ਸਾਡੇ, ਉਹਨਾਂ ਨੂੰ ਅਸੀਂ ਬਾਬੇ ਕਹਿ ਕੇ ਸੰਬੋਧਿਤ ਕਰਦੇ ਆ। ਉਹਨਾਂ ਦੀ ਗੋਦ 'ਚ ਪਹੁੰਚੇ ਆ ਠੰਡੇ ਬੁਰਜ ਫਤਿਹਗੜ੍ਹ ਸਾਹਿਬ ਦਰਸ਼ਨ ਮੇਲੇ ਕਰਨ, ਨਤਮਸਤਕ ਹੋਣ, ਕਿਉਂਕਿ ਵੱਡੇ ਵਡੇਰਿਆਂ ਨੂੰ ਪੂਜਦੇ ਨਾ ਆਪਾਂ ਸਾਰੇ, ਤੇ ਇਹ ਤੋਂ ਵੱਡੇ ਵਡੇਰੇ ਸਾਡੇ ਕੌਣ ਹੋ ਸਕਦੇ ਨਾ, ਜਠੇਰਿਆਂ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਸੋ ਚੱਲਦੇ ਹਾਂ ਆਪਾਂ, ਦਰਸ਼ਨ ਮੇਲੇ ਕਰਦੇ ਹਾਂ, ਨਾਲੇ ਠੰਡੇ ਬੁਰਜ ਦੇ, ਨਾਲੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਅੰਦਰ ਚੱਲਦੇ ਹਾਂ। ਇਹ ਉਹ ਜਗ੍ਹਾ ਹੈ ਜਿੱਥੇ ਉਹਨਾਂ ਨੇ ਸਿੱਖੀ ਸਿਦਕ ਨਿਭਾਇਆ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਚਰਨਾਂ 'ਚ ਪਹੁੰਚੇ ਹਾਂ ਜੀ। ਤੇ ਮਹਾਰਾਜ ਕਿਰਪਾ ਕਰਨ, ਜਿੱਦਾਂ 11 ਸਾਲ ਜ਼ਿੰਦਗੀ ਦੇ ਇਹਨਾਂ ਦੀ ਕਿਰਪਾ ਨਾਲ ਅੱਗੇ ਇੰਨੀ ਖੁਸ਼ੀ ਨਾਲ ਨਿਭੇ ਆ, ਤਾਂ ਅੱਗੇ ਵੀ ਨਿਭਣ, ਮਹਾਰਾਜ ਕਿਰਪਾ ਕਰਨ। ਪਹਿਲਾਂ ਭੇਟਾ ਲਈ ਲੈਂਦੇ ਜੀ ਕੜਾਹ ਪ੍ਰਸ਼ਾਦ, ਤੇ ਉਸ ਤੋਂ ਬਾਅਦ ਆਪਾਂ ਅੱਗੇ ਵੱਧ ਕੇ ਕਰਦੇ ਹਾਂ ਦਰਸ਼ਨ ਮੇਲੇ।
ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਅਸੀਂ ਭੋਰਾ ਸਾਹਿਬ ਵੱਲ ਵੱਧ ਗਏ। ਥੱਲੇ ਜਾਂਦੇ ਸਾਰ ਹੀ ਸਾਹਮਣੇ ਸਕਰੀਨ ਦੇ ਉੱਪਰ ਅੱਜ ਦਾ ਹੁਕਮਨਾਮਾ ਸਾਹਿਬ ਸੀ ਤੇ ਹੁਕਮਨਾਮਾ ਮਹਾਰਾਜ ਨੇ ਇਸ ਤਰ੍ਹਾਂ ਦਾ ਸੀ ਜਿਵੇਂ ਸਾਰੀ ਦਿਲ ਦੀ ਗੱਲ ਕਰ ਦਿੱਤੀ ਹੋਵੇ। ਸੋ ਇੱਦਾਂ ਲੱਗਦਾ ਸੀ ਜਿੱਦਾਂ ਅੱਜ ਦਾ ਹੁਕਮਨਾਮਾ ਸਿਰਫ ਮੇਰੇ ਲਈ ਆ। ਉਸ ਤੋਂ ਬਾਅਦ ਅਸੀਂ ਦਰਸ਼ਨ ਕੀਤੇ ਜੀ ਉਸ ਨੀਂਹ ਦੇ, ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਚਿਣਿਆ ਗਿਆ ਸੀ। ਅੱਜ ਵੀ ਉਹ ਨੀਂਹ ਮੌਜੂਦ ਆ ਤੇ ਜਿੱਥੇ ਉਹਨਾਂ ਨੂੰ ਕਤਲ ਕੀਤਾ ਗਿਆ ਸੀ ਉਸ ਜਗ੍ਹਾ ਦੇ ਉੱਪਰ ਪਾਲਕੀ ਸਾਹਿਬ ਸ਼ੋਭਿਤ ਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਜੀ। ਤੇ ਇੱਕ ਵੀਰ ਜੀ ਬੜੇ ਪ੍ਰੇਮ ਦੇ ਨਾਲ ਉਹਨਾਂ ਨੀਹਾਂ ਨੂੰ ਸਾਫ਼ ਕਰ ਰਹੇ ਸੀ ਤੇ ਹੋਰ ਵੀ ਬਹੁਤ ਸਾਰੀ ਸੰਗਤ ਦਰਸ਼ਨ ਮੇਲੇ ਕਰਨ ਆ ਰਹੀ ਸੀ। ਸੋ ਇਸ ਤੋਂ ਉਪਰੰਤ ਅਸੀਂ ਕੁਛ ਦੇਰ ਉੱਥੇ ਬੈਠੇ ਹਾਜ਼ਰੀ ਭਰੀ ਤੇ ਜਦੋਂ ਬਾਹਰ ਆਏ ਤਾਂ ਠੰਡੇ ਬੁਰਜ ਵੱਲ ਜਾਂਦੇ ਹੋਏ ਸਾਡੀ ਨਿਗਾਹ ਪਈ ਗੁਰਦੁਆਰਾ ਸਾਹਿਬ ਸ਼ਹੀਦਗੰਜ ਸਾਹਿਬ। ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਰੇ ਜਾਣਕਾਰੀ ਲਈ ਤਾਂ ਉੱਥੇ ਇੱਕ ਬੋਰਡ ਲੱਗਾ ਹੋਇਆ ਹੈ, ਜਿਸ ਨੂੰ ਪੜ੍ਹਨ ਦੇ ਉਪਰੰਤ ਇਹ ਪਤਾ ਲੱਗਾ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਸਰਹੰਦ ਫਤਿਹ ਕੀਤੀ, ਉਸ ਤੋਂ ਉਪਰੰਤ ਚੱਪੜ ਚਿੜੀ ਦੇ ਮੈਦਾਨ ਵਿੱਚ ਸੂਬੇ ਵਜ਼ੀਰ ਖਾਨ ਦਾ ਸੋਧਾ ਲਾਇਆ। ਇਸ ਸਾਰੇ ਸੰਘਰਸ਼ ਦੇ ਵਿੱਚ ਤਕਰੀਬਨ 6000 ਸਿੰਘਾਂ ਦੀ ਸ਼ਹੀਦੀ ਹੋਈ। ਉਹਨਾਂ ਸਿੰਘਾਂ ਦਾ ਸੰਸਕਾਰ ਸਮੂਹਿਕ ਰੂਪ ਦੇ ਵਿੱਚ ਇਸੇ ਸਥਾਨ 'ਤੇ ਕੀਤਾ ਗਿਆ ਤੇ ਜਿੱਥੇ ਅੱਜ ਆਪਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਰਸ਼ਨ ਕਰ ਰਹੇ ਹਾਂ ਜੀ। ਸੋ ਜਦੋਂ ਵੀ ਫਤਿਹਗੜ੍ਹ ਸਾਹਿਬ ਆਓ ਤੇ ਇਸ ਅਸਥਾਨ 'ਤੇ ਵੀ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ, ਨਮਨ ਕਰਕੇ ਜਾਇਆ ਕਰੋ। ਤੇ ਗੁਰਸ਼ਰਨ ਕੌਰ ਪਾਈਪ ਦਾ ਸਹਾਰਾ ਲੈ ਖੜ੍ਹੀ ਸੀ। ਉਸ ਤੋਂ ਬਾਅਦ ਅਸੀਂ ਅੱਗੇ ਠੰਡੇ ਬੁਰਜ ਵੱਲ ਵੱਧ ਗਏ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ 3 ਰਾਤਾਂ ਕੱਟੀਆਂ। ਤੇ ਗੁਰਸ਼ਰਨ ਕੌਰ ਮੇਰਾ ਹੱਥ ਫੜ ਕੇ ਅੱਗੇ ਵਧਦੀ ਜਾ ਰਹੀ ਸੀ।
ਠੰਡੇ ਬੁਰਜ ਦੇ ਪਿੱਛੇ ਬਿਲਕੁਲ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਬਹੁਤ ਸੋਹਣਾ ਪਾਰਕ ਬਣਾਇਆ ਹੋਇਆ ਆ। ਅੱਗੇ ਤੋਂ ਕਦੇ ਵੀ ਫਤਿਹਗੜ੍ਹ ਸਾਹਿਬ ਜਾਓ ਤਾਂ ਜ਼ਰੂਰ ਇਸ ਪਾਰਕ ਵਿੱਚ ਜਾ ਕੇ ਆਈਓ। ਦਾਦੀ ਗੁਜਰੀ ਦੀ ਗੋਦ 'ਚੋਂ ਉੱਠ ਕੇ ਗੁਰਸ਼ਰਨ ਕੌਰ ਨੂੰ ਲੱਗ ਗਈ ਭੁੱਖ ਤੇ ਆਪਾਂ ਪਹੁੰਚ ਗਏ ਲੰਗਰ ਮਾਤਾ ਗੁਜਰ ਕੌਰ ਜੀ ਦੇ 'ਚ। ਸੇਵਾਦਾਰ ਥਾਲਾਂ ਦੀ ਸੇਵਾ ਕਰ ਰਹੇ ਸੀ, ਆਪਾਂ ਲਏ ਥਾਲ ਤੇ ਅੱਗੇ ਵੱਧ ਗਏ ਲੰਗਰ ਹਾਲ ਵੱਲ ਨੂੰ। ਲੰਗਰ ਹਾਲ ਦੇ ਵਿੱਚ ਬਹੁਤ ਘੱਟ ਸੰਗਤ ਸੀ ਤੇ ਦੋ ਲਾਈਨਾਂ ਸਿਰਫ ਲੱਗੀਆਂ ਹੋਈਆਂ ਸੀ। ਆਪਾਂ ਵੀ ਬੈਠ ਗਏ ਤੇ ਪ੍ਰਸ਼ਾਦਾ ਜਲਦੀ ਹੀ ਆਪਾਂ ਨੂੰ ਮਿਲ ਗਿਆ। ਪੇਟ ਪੂਜਾ ਤੋਂ ਬਾਅਦ ਜੂਠੇ ਬਰਤਨ ਸੇਵਾਦਾਰਾਂ ਨੂੰ ਦਿੱਤੇ। ਬਜ਼ੁਰਗ ਬੜੇ ਪਿਆਰ ਨਾਲ ਬਰਤਨਾਂ ਦੀ ਸੇਵਾ ਕਰ ਰਹੇ ਸੀ ਤੇ ਆਪਾਂ ਉਹਨਾਂ ਨੂੰ ਬਰਤਨ ਦੇ ਕੇ ਗੁਰਸ਼ਰਨ ਕੌਰ ਨੂੰ ਨਾਲ ਲੈ ਕੇ ਆ ਗਏ ਬਾਹਰ।
ਲੰਗਰ ਹਾਲ ਤੋਂ ਬਾਹਰ ਆ ਕੇ ਜਦੋਂ ਆਪਣੇ ਖੱਬੇ ਹੱਥ ਠੰਡੇ ਬੁਰਜ ਵੱਲ ਦੇਖਿਆ ਤਾਂ ਇੰਝ ਲੱਗਦਾ ਸੀ ਜਿਵੇਂ ਮਾਤਾ ਗੁਜਰ ਕੌਰ ਜੀ ਸਾਨੂੰ ਐਨ ਢਿੱਡ ਭਰ ਕੇ ਪ੍ਰਸ਼ਾਦਾ ਛਕਣ ਤੋਂ ਬਾਅਦ ਦੇਖ ਰਹੇ ਹੋਣ ਤੇ ਅਸੀਸਾਂ ਬਖਸ਼ ਰਹੇ ਹੋਣ। ਵਾਹਿਗੁਰੂ ਜੀ ਕਾ ਖਾਲਸਾ ਬਾਪੂ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਹਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ, ਬਾਣਾ ਦੇ ਬਾਣੀ ਦੇ ਨਾਲ ਜੋੜਨ, ਦੁੱਖ ਤਕਲੀਫ ਤੋਂ ਬਚਾਉਣ, ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾਉਣ, ਕੁਰਹਿਤ ਵਾਲੀ ਸੰਗਤ ਤੋਂ ਬਚਾਉਣ, ਮਨਮੁਖ ਦੀ ਸੰਗਤ ਤੋਂ ਬਚਾਉਣ, ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾਉਣ, ਆਉਣ ਵਾਲਾ ਸਮਾਂ ਤੁਹਾਨੂੰ
ਵਾਹਿਗੁਰੂ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਸਿਰ ਮਾਈ ਭਾਗੋ ਦਾ ਰੂਪ।
ਵਾਹਿਗੁਰੂ, ਧੰਨਵਾਦ।
ਧੰਨ ਧੰਨ ਭਾਈ ਧਰਮ ਸਿੰਘ ਜੀ, ਧੰਨ ਧੰਨ ਭਾਈ ਦਇਆ ਸਿੰਘ ਜੀ ਤੇ ਧੰਨ ਧੰਨ ਮਾਈ ਭਾਗੋ ਜੀ, ਇਹ ਮੇਰੇ ਨਾਲ।
ਧੰਨਵਾਦ, ਸ਼ੁਕਰ ਹੈ ਮਾਲਕ ਦਾ, ਬਹੁਤ ਬਹੁਤ ਅਸੀਸਾਂ ਬਖਸ਼ੀਆਂ ਤੁਸੀਂ।
ਸਾਰੇ ਹੁਣ ਮੈਂ ਮੰਗੀ ਆ, ਮੰਗ ਲਈ ਤੇ ਕੋਈ 14-15 ਸਾਲ ਹੋ ਗਏ ਪਿਤਾ ਜੀ, ਜਿੰਨਾ ਕੁ ਖੁਸ਼ੀ ਮੈਨੂੰ ਦਿੱਤੇ ਆ ਨਾ, ਸਾਰਿਆਂ ਨੂੰ ਦੇ ਦੇ, ਹਰ ਇੱਕ ਨੂੰ ਦੇ ਦੇ, ਮੇਰੇ ਨਾਲੋਂ ਵੀ ਜ਼ਿਆਦਾ।
ਹਾਂਜੀ, ਵਾਹਿਗੁਰੂ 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 ਵਾਹਿਗੁਰੂ।
ਸਾਡੇ ਸਿੱਧੇ ਬਚਨ ਮਹਾਂਪੁਰਖਾਂ ਨੇ, ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਖ ਤੇ ਬਾਬਾ ਪਾਲਾ ਸਿੰਘ ਜੀ ਗਊਆਂ ਦੇ ਰਖਵਾਲੇ।
ਠੀਕ ਹੈ ਜੀ, ਹਾਂਜੀ ਹਾਂਜੀ, ਗੰਗਾ
45 ਸਾਲ ਹੋ ਗਏ ਆ ਮੈਨੂੰ ਅਜੇ ਬਹਿਣ ਪਲੰਘੇ ਤੇ ਨਹੀਂ ਬਹਿਣ ਦਿੰਦੇ,
ਵਾਹਿਗੁਰੂ ਵਾਹਿਗੁਰੂ। ਅੱਛਾ ਜੀ,
ਨਾਲ ਸਾਡੇ ਨਾਲ ਹੀ ਨਿਭਣ ਡਏ ਆ, ਕਹਿੰਦੇ ਅਜੇ ਬਹਿਣ ਨਹੀਂ ਦੇਣਾ, ਏਦਾਂ ਹੀ ਤੁਰੀ ਫਿਰਦੇ। ਇਹ ਫੁਲਵਾੜੀ ਆ ਸਾਡੀ।
ਹਾਂਜੀ, ਬਿਲਕੁਲ ਬਾਪੂ ਜੀ, ਬਹੁਤ ਚੰਗਾ ਲੱਗਾ ਬਾਪੂ ਜੀ ਮਿਲ ਕੇ। ਮਹਾਰਾਜ ਨੇ ਆਪ ਭੇਜਿਆ ਤੁਹਾਨੂੰ। ਬਿਲਕੁਲ।
ਮੈਂ ਮੰਗੀ ਆ ਕਿ ਜਿੰਨਾ ਕੁ ਮੈਨੂੰ ਸੁੱਖ ਦਿੱਤਾ ਨਾ, ਹੁਣ ਮੇਰੇ ਨਾਲੋਂ ਵੀ ਜ਼ਿਆਦਾ ਸਾਰਿਆਂ ਨੂੰ ਦੇ ਦੇ, ਸਾਰਿਆਂ ਨੂੰ ਦੇ ਦੇ ਤੇ ਮੇਰੇ ਨਾਲੋਂ ਵੀ ਜ਼ਿਆਦਾ।
ਵਾਹਿਗੁਰੂ ਵਾਹਿਗੁਰੂ। ਕਰ ਲਓ। ਸਾਨੂੰ ਵੀ ਬਾਪੂ ਜੀ ਮਿਲੇ ਆ ਤੇ ਬਹੁਤ ਆਪੇ ਹੀ ਅਸੀਸਾਂ ਦੇਣ ਲੱਗ ਪਏ, ਜਿੱਦਾਂ ਮਹਾਰਾਜ ਨੇ ਆਪ ਭੇਜੇ ਹੁੰਦੇ ਆ। ਬਹੁਤ ਸਾਰੀਆਂ ਅਸੀਸਾਂ ਦਿੱਤੀਆਂ, ਉਹ ਅਸੀਸਾਂ ਜਿਹੜੀਆਂ ਗੁਰਸਿੱਖ ਹੀ ਮੰਗਦਾ ਤੇ ਗੁਰਸਿੱਖ ਹੀ ਦੇ ਸਕਦਾ ਆ। ਨਿਤਨੇਮ ਅੰਮ੍ਰਿਤ ਵੇਲੇ ਦਾ ਗੁਰਸਿੱਖੀ ਜੀਵਨ ਤੇ ਮਹਾਰਾਜ ਆਪਣੀ ਸ਼ਰਨ ਵਿੱਚ ਰੱਖਣ, ਆਪਣੇ ਭਾਣੇ 'ਚ ਰੱਖਣ। ਪਤਾ ਨਹੀਂ ਕਿੰਨੀਆਂ ਕੁ ਧੰਨ ਧੰਨ ਹੋਵੇ ਬਾਬਾ ਜੀ ਦਾ ਜਿਹੜਾ ਅਸੀਸਾਂ ਮਹਾਰਾਜ ਨੇ ਆਇਆਂ ਨੂੰ ਬਖਸ਼ੀਆਂ ਨਾ, ਸੱਚੀ ਲੱਗਦਾ ਕਿ ਮਾਤਾ ਗੁਜਰ ਕੌਰ ਜੀ ਨੇ ਆਪ ਭੇਜਤਾ ਬਾਬਾ ਜੀ ਨੂੰ। ਬਿਲਕੁਲ। ਲੋ ਜੀ, ਦਰਬਾਰ ਸਾਹਿਬ ਤੋਂ ਬਾਹਰ ਆਏ ਆ ਤੇ ਯਾਦਾਂ ਤਾਜ਼ੀਆਂ ਹੋ ਗਈਆਂ। ਜਦੋਂ ਭੁੱਖ ਹੜਤਾਲ ਤੇ ਗੁਰਿੰਦਰ ਸਿੰਘ ਬੈਠਾ ਸੀ, ਆਹੀ ਉਹ ਗੇਟ ਸੀਗਾ, ਇੱਥੇ ਦਰੀ ਵਿਛਾਈ ਹੋਈ ਸੀ ਆਪਾਂ ਤੇ ਇਹਦੇ ਪਿੱਛੇ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਉਹਦੀ ਰੈਲੀ ਹੁੰਦੀ ਹੁੰਦੀ ਸੀਗੀ ਸ਼ਹੀਦੀ ਜੋੜ ਮੇਲ ਦੇ ਵਿੱਚ। ਤੇ ਆਪਾਂ ਨਿਕਲਦੇ ਇੱਥੋਂ ਸੱਜੇ ਹੱਥ ਮੁੜਨਾ ਆ ਜੀ, ਤੁਹਾਨੂੰ ਲੈ ਕੇ ਚੱਲਦੇ ਆ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜਿਹੜਾ ਘਰ ਸੀ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ, ਬਿਲਕੁਲ ਨਾਲ ਹੀ ਆ ਜੀ। ਕਦੀ ਆਪਾਂ ਆਉਂਦੇ ਆ ਫਤਿਹਗੜ੍ਹ ਸਾਹਿਬ, ਜਦੋਂ ਠੰਡੇ ਬੁਰਜ ਮਾਤਾ ਗੁਜਰ ਕੌਰ ਨੂੰ ਮਿਲ ਕੇ ਜਾਂਦੇ ਆ ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਵੀ ਜ਼ਰੂਰ ਮਿਲਿਆ ਕਰੋ। ਪੁੱਤ ਬਣ ਕੇ ਦਿਖਾਇਆ ਉਹਨੇ ਮਾਤਾ ਗੁਜਰ ਕੌਰ ਦਾ। ਤੇ ਆਹ ਫਾਟਕ ਪਾਰ ਕਰਦੇ ਸਾਰ ਹੀ ਬਿਲਕੁਲ ਨਾਲ ਹੀ ਆ, ਤੁਹਾਨੂੰ ਲੈ ਕੇ ਚੱਲਦੇ ਆ ਜੀ। ਬਿਲਕੁਲ ਆਪਾਂ ਪਹੁੰਚ ਗਏ ਜੀ। ਆਹ ਦੇਖੋ ਸਾਹਮਣੇ ਇੱਧਰ ਮਸਜਿਦ ਦਾ ਰੋਜ਼ਾ ਸ਼ਰੀਫ ਹੈ, ਉਹਦੇ ਸਾਹਮਣੇ ਹੀ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ। ਚੱਲਦੇ ਆਪਾਂ ਅੰਦਰ।
ਤੇ ਜਦੋਂ ਫਤਿਹਗੜ੍ਹ ਸਾਹਿਬ ਆਉਂਦੇ ਹੁੰਦੇ, ਜ਼ਰੂਰ ਆਇਆ ਕਰੋ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਵੀ। ਆ ਦੇਖੋ, ਸਾਹਮਣੇ ਫਾਟਕ ਆ, ਬਿਲਕੁਲ ਨਾਲ ਹੀ ਆ, ਕੋਈ ਜ਼ਿਆਦਾ ਦੂਰ ਨਹੀਂ, ਅੱਧਾ ਕਿਲੋਮੀਟਰ ਵੀ ਹੋਣਾ ਮੇਰੇ ਖਿਆਲ ਨਾਲ, ਸ਼ਾਇਦ ਅੱਧਾ ਕਿਲੋਮੀਟਰ ਹੀ ਆ ਵੱਧ ਤੋਂ ਵੱਧ ਇਹ। ਤੇ ਆਪਾਂ ਚੱਲਦੇ ਹਾਂ, ਕਰਦੇ ਹਾਂ ਦਰਸ਼ਨ ਮੇਲੇ ਨਾਲੇ। ਬਹੁਤ ਸੋਹਣਾ ਦਰਬਾਰ ਹਾਲ ਬਣਿਆ ਸੀ, ਮਹਾਰਾਜ ਦਾ ਪ੍ਰਕਾਸ਼ ਸੀ। ਸੋ ਅਸੀਂ ਕੀਤੇ ਦਰਸ਼ਨ ਮੇਲੇ, ਮਹਾਰਾਜ ਨੂੰ ਨਮਸਕਾਰ ਕਰਕੇ ਇੱਕ ਸਾਈਡ ਤੇ ਭੋਰਾ ਸਾਹਿਬ ਬਣਿਆ ਹੋਇਆ ਸੀ, ਅਸੀਂ ਉਧਰ ਹੋ ਤੁਰੇ। ਉਸ ਦੇ ਉੱਪਰ ਲਿਖਿਆ ਹੋਇਆ ਸੀ, ਭੋਰਾ ਸਾਹਿਬ ਪਵਿੱਤਰ ਗਿਲਾਸਾਂ ਦੇ ਦਰਸ਼ਨ ਕਰੋ। ਸੋ ਪਹਿਲੀ ਵਾਰ ਇਹਨਾਂ ਗਿਲਾਸਾਂ ਦੇ ਦਰਸ਼ਨ ਕਰ ਰਹੇ ਹਾਂ ਜੀ ਆਪਾਂ, ਜਿਨ੍ਹਾਂ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ। ਸੋ ਬਹੁਤ ਸੋਹਣੀਆਂ ਪੇਂਟਿੰਗਾਂ ਲੱਗੀਆਂ ਹੋਈਆਂ, ਜਿਹਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਦੁੱਧ ਪੀ ਰਹੇ ਆ। ਦੂਜੀ ਤਸਵੀਰ ਉਹ ਆ, ਪੇਂਟਿੰਗ ਉਹ ਆ ਜਿਹਦੀ ਦੇਖ ਕੇ ਦਿਲ ਦਹਿਲ ਜਾਂਦਾ ਆ। ਇਸ ਜਿਹੜੀ ਕੁਤਾਹੀ, ਇਸ ਸੇਵਾ ਦਾ ਬਦਲਾ ਉਹਨਾਂ ਨੂੰ ਆਪਣੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਜਿਹੜਾ ਚੁਕਾਉਣਾ ਪਿਆ ਉਹਦਾ ਦਾਮ ਜੀ। ਤੇ ਇਹ ਨੇ ਉਹ ਗਲਾਸ ਜਿਨ੍ਹਾਂ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਦੁੱਧ ਪੀਤਾ, ਉਹ ਅੱਜ ਵੀ ਸਾਂਭ ਕੇ ਰੱਖੇ ਹੋਏ ਨੇ। ਲਓ ਜੀ, ਆਪਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਤੋਂ ਤੁਹਾਨੂੰ ਦਰਸ਼ਨ ਕਰਾਏ ਉਹਨਾਂ ਗਲਾਸਾਂ ਦੇ, ਜਿਨ੍ਹਾਂ ਦੇ ਵਿੱਚ ਦੁੱਧ ਪਿਲਾਇਆ ਸੀਗਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ। ਹੁਣ ਚੱਲਦੇ ਹਾਂ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ। ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ, ਦੁਨੀਆ ਦੀ ਉਹ ਸਭ ਤੋਂ ਮਹਿੰਗੀ ਜਗ੍ਹਾ ਜਿਹਦਾ ਕੋਈ ਮੁੱਲ ਨਹੀਂ ਹੈਗਾ, ਤੇ ਜੇ ਪੈਸਿਆਂ ਵਿੱਚ ਲਾਈਏ ਤਾਂ ਵੀ ਸਭ ਤੋਂ ਮਹਿੰਗੀ ਜਗ੍ਹਾ ਆ। ਇੱਥੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ, ਸਾਹਿਬਜ਼ਾਦੇ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਅੰਤਿਮ ਸੰਸਕਾਰ ਹੋਇਆ ਸੀ। ਤੇ ਇਹ ਸਥਾਨ ਉਸ ਵੇਲੇ ਦੀਵਾਨ ਟੋਡਰਮਲ ਜੀ ਨੇ ਸੋਨੇ ਦੇ ਸਿੱਕੇ ਖੜੇ ਕਰਕੇ, ਦੇਖ ਲਓ ਕਿੰਨੀ ਜਗ੍ਹਾ ਬਣਦੀ ਆ, ਤੇ ਖੜੇ ਕਰਕੇ ਸਿੱਕੇ ਉਨੀ ਜਗ੍ਹਾ ਲਈ ਸੀ ਜਿੰਨੀ ਜਗ੍ਹਾ ਤੇ ਉਹਨਾਂ ਦਾ ਸੰਸਕਾਰ ਹੋਇਆ ਸੀ। ਸੋ ਕਰਦੇ ਆ ਦਰਸ਼ਨ ਜੀ ਅੰਦਰ ਜਾ ਕੇ, ਤੁਹਾਨੂੰ ਵੀ ਕਰਾਉਂਦੇ ਆ।
ਅੱਜ ਜਿਹੜੇ ਥੜਾ ਸਾਹਿਬ ਤੇ ਮਹਾਰਾਜ ਦਾ ਪ੍ਰਕਾਸ਼ ਆ, ਪਾਲਕੀ ਸਾਹਿਬ ਸੁਸ਼ੋਭਿਤ ਹੈ ਜੀ, ਉਸੇ ਸਥਾਨ ਤੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਅੰਤਿਮ ਸੰਸਕਾਰ ਹੋਇਆ ਸੀ ਜੀ। ਬਈ ਤੁਸੀਂ ਵੀ ਬਹੁਤ ਵਾਰ ਫਤਿਹਗੜ੍ਹ ਸਾਹਿਬ ਆਏ ਹੋਵੋਗੇ, ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਮੁੜ ਜਾਂਦੇ ਆ। ਅੱਜ ਤੁਹਾਨੂੰ ਉਹ ਜਗ੍ਹਾ ਵੀ ਦਿਖਾਉਂਦੇ ਆ, ਬਿਲਕੁਲ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨਾਲ ਹੀ ਆ। ਇਹ ਉਹ ਥੇ ਆ ਜੀ, ਜਿੱਦਾਂ ਆਪਾਂ ਪੰਜਾਬੀ ਦਾ ਲਫ਼ਜ਼ ਹੈ ਥੇ ਪੈਣਾ ਜਾਂ ਥੇ ਕਰਤੀ ਕਹਿੰਦੇ ਨਾ, ਇਹ ਉਹ ਥੇ ਆ ਜਿੱਥੇ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜੋ ਸਰਹਿੰਦ ਨੂੰ ਫਤਿਹ ਕੀਤਾ ਆ ਤੇ ਇੱਥੇ ਨਿਸ਼ਾਨ ਸਾਹਿਬ ਝੁਲਾਇਆ ਸੀ। ਇੱਥੇ ਕਿਲ੍ਹਾ ਸੀ ਜਿਹੜਾ ਥੇ ਕੀਤਾ, ਦੇਖੋ ਸਾਰਾ ਉਹ ਹੱਲੇ ਵੀ ਪੁਰਾਣੇ ਜਿਹੜੀਆਂ ਕੰਧਾਂ ਆ, ਪੁਰਾਣੀ ਇੱਟ ਦੀਆਂ ਨਕਸ਼ੇ ਇੱਟ ਦੀਆਂ ਦੇਖੋ ਬਣੀਆਂ ਹੋਈਆਂ, ਉਹ ਅੱਜ ਵੀ ਇੱਥੇ ਮੌਜੂਦ ਆ ਹੱਲੇ ਵੀ। ਆਹ ਦੇਖੋ, ਇੱਥੇ ਆ ਕੇ ਨਿਸ਼ਾਨ ਸਾਹਿਬ ਝੁਲਾਇਆ ਸੀਗਾ ਤੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਆ ਇਹ। ਇਹ ਉਹ ਜਗ੍ਹਾ ਹੈ ਜੀ। ਅੱਜ ਵੀ ਜਦੋਂ ਸਾਈਡਾਂ ਤੇ ਦੇਖਦੇ ਆ, ਉਹ ਕਿਲੇ ਦੀਆਂ ਇੱਟਾਂ ਰੋੜੇ ਇੱਥੇ ਰੁਲਦੇ ਫਿਰਦੇ ਦਿਖਦੇ ਆ, ਜਿਨ੍ਹਾਂ ਨੇ ਇੰਨਾ ਤਸ਼ੱਦਦ ਢਾਇਆ ਸਿੱਖ ਕੌਮ ਤੇ।
ਇਹ ਉਹ ਨਿਸ਼ਾਨ ਸਾਹਿਬ ਆ ਜਿਹੜਾ ਲਹਿਰਾਉਂਦਾ, ਉਸ ਸਮੇਂ ਦਾ ਲਹਿਰਾ ਰਿਹਾ ਆ ਜਦੋਂ ਦੀ ਸਿੱਖ ਕੌਮ ਦਾ ਪਹਿਲਾ ਜਰਨੈਲ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਇਸ ਸਰਹਿੰਦ ਫਤਿਹ ਕੀਤੀ ਸੀ ਤੇ ਖਾਲਸਾ ਰਾਜ ਦਾ ਝੰਡਾ ਲਹਿਰਾਇਆ, ਉਹ ਇੱਥੋਂ ਸ਼ੁਰੂਆਤ ਹੋਈ ਹੈ ਜੀ। ਦੇਖੋ, ਬਹੁਤ ਸਾਰੇ ਦੁਨੀਆ ਦੇ ਰਾਜੇ ਆਏ ਤੇ ਚਲੇ ਗਏ, ਪਰ ਇਹ ਜਿਹੜਾ ਨਿਸ਼ਾਨ ਸਾਹਿਬ ਆ, ਇਹ ਸਿੱਖ ਚੜ੍ਹਦੀ ਕਲਾ ਦਾ ਪ੍ਰਤੀਕ, ਇਹ ਅੱਜ ਵੀ ਉਸੇ ਤਰ੍ਹਾਂ ਲਹਿਰਾ ਰਿਹਾ ਆ। ਤੇ ਬਿਲਕੁਲ ਨਾਲ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿਹਨੂੰ ਕਿ ਆਪਾਂ ਕਤਲਗੜ੍ਹ ਸਾਹਿਬ ਵੀ ਕਹਿੰਦੇ ਆ। ਲੋ ਸੰਗਤ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਕੌਮੀ ਵਿਰਾਸਤ ਜਿਹੜੀ ਜਹਾਜ਼ੀ ਹਵੇਲੀ ਆ, ਜਹਾਜ਼ ਹਵੇਲੀ ਵੀ ਕਹਿੰਦੇ, ਦੀਵਾਨ ਟੋਡਰਮਲ ਜੀ ਦੀ, ਉਹਦੇ ਵੀ ਦਰਸ਼ਨ ਕਰਾਉਂਦੇ ਤੁਹਾਨੂੰ ਅੱਜ। ਲੋ ਸੰਗਤ ਜੀ, ਆਪਾਂ ਪਹੁੰਚ ਗਏ ਆ ਜਹਾਜ਼ ਹਵੇਲੀ, ਜਿਹੜੀ ਕਿ ਦੀਵਾਨ ਟੋਡਰਮਲ ਜੀ ਦੀ ਹਵੇਲੀ ਆ। ਤੇ ਬਹੁਤ ਜ਼ਿਆਦਾ ਯਾਨੀ ਕਿ ਇੱਕ ਬੱਬੂ ਮਾਨ ਦਾ ਗਾਣਾ ਵੀ ਆਇਆ ਸੀਗਾ, ਉਹਦੇ ਵਿੱਚ ਜੇਕਰ ਅਸੀਂ ਬਸ ਇਹੀ ਹਾਲ ਦੇਖਦੇ ਆ, ਆਹ ਚਾਰ ਬਾਂਸ ਖੜੇ ਕੀਤੇ ਹੁੰਦੇ ਆ, ਪਤਾ ਨਹੀਂ ਕਿੰਨੀ ਵਾਰ ਇਹਦੇ ਨਾਂ ਤੇ ਪੈਸੇ ਇਕੱਠੇ ਕਰ ਲਏ ਗਏ ਆ, ਪਰ ਇਹਨੂੰ ਕੋਈ ਵੀ ਇਹਦਾ ਦੇਖ ਰੇਖ ਨਹੀਂ ਕਰਦਾ ਪਿਆ। ਤੇ ਨਾਲ ਗੁਰਸ਼ਰਨ ਕੌਰ ਪਹਿਲੀ ਵਾਰ ਆਈ ਹੈ ਨਾ ਗੁਰਸ਼ਰਨ?
ਹਾਂਜੀ ਮੈਮ।
ਤੇ ਸਾਨੂੰ ਲੱਗਦਾ ਕਿ ਸਾਡੇ ਜਿੱਥੇ ਆਪਾਂ ਅੱਜ ਮਾਤਾ ਗੁਜਰੀ ਦੇ ਕੋਲ ਆਏ ਆ, ਸਾਡੇ ਜਿਹਨਾਂ ਨੂੰ ਬਾਬੇ ਕਹਿੰਦੇ, ਸਾਡੇ ਵੀਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਵਾ ਸਾਡੇ ਜਠੇਰੇ। ਤੇ ਸਾਡਾ ਜਿਹੜਾ ਅੱਜ ਦਾ ਦਿਨ ਆ, ਜਿਹੜਾ ਸਾਡਾ ਵਿਆਹ ਦੀ ਕਹਿੰਦੇ ਹੁੰਦੇ ਸਾਲਗਿਰਾ ਸੀ, ਸਾਨੂੰ ਮਹਾਰਾਜ ਨੇ ਇੰਨੀ ਕੁ ਮੱਤ ਬਖਸ਼ੀ ਕਿ ਉਹ ਇਹਨਾਂ ਦੇ ਚਰਨਾਂ ਵਿੱਚ ਬਤੀਤ ਹੋਈ ਆ। ਤੇ ਇਸ ਹਵੇਲੀ ਨੂੰ ਦੇਖ ਕੇ ਅੰਦਾਜ਼ਾ ਲੱਗ ਜਾਂਦਾ ਜੀ ਕਿ ਉਸ ਟਾਈਮ ਦੀਵਾਨ ਟੋਡਰਮਲ ਜੀ ਕਿੰਨੇ ਰਈਸ ਸੀ ਤੇ ਆਪਣੀ ਸਾਰੀ ਦੌਲਤ ਲਾ ਕੇ ਉਹਨਾਂ ਨੇ ਉਹ ਜਗ੍ਹਾ ਖਰੀਦੀ ਜਿੱਥੇ ਕਿ ਸੰਸਕਾਰ ਕੀਤਾ ਗਿਆ ਮਾਤਾ ਗੁਜਰੀ ਜੀ ਦਾ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ। ਸੋ ਜਿਹੜੀ ਸੰਗਤ ਨੂੰ ਪਤਾ ਆ ਇਸ ਹਵੇਲੀ ਬਾਰੇ, ਉਹ ਜਦੋਂ ਵੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਆਉਂਦੀ, ਨਾਲ ਨਾਲ ਇਸ ਹਵੇਲੀ ਦੇ ਦਰਸ਼ਨ ਵੀ ਕਰਕੇ ਜਾਂਦੀ ਹੈ ਜੀ। ਸੋ ਦੇਖੋ ਕਿੰਨੀਆਂ ਚੌੜੀਆਂ ਚੌੜੀਆਂ ਕੰਧਾਂ ਸੀ ਉਸ ਟਾਈਮ ਦੀਆਂ।
ਸੋ ਕੱਲੀ ਕੱਲੀ ਜਗ੍ਹਾ ਤੇ ਪੋਸਟਰ ਲੱਗੇ ਹੋਏ ਆ, ਕਿੱਥੇ ਕੀ ਸੀਗਾ, ਕਿਹੜੀ ਰਸੋਈ ਆ, ਕਿੱਥੇ ਪਾਣੀ ਦਾ ਹੋਜ਼ ਸੀ, ਤੇ ਉਹ ਕੱਲੀ ਕੱਲੀ ਚੀਜ਼ ਅੱਜ ਕੱਲ੍ਹ ਦਰਸਾਈ ਹੋਈ ਆ। ਬਹੁਤ ਵਧੀਆ ਗੱਲ ਹੈ ਕਿ ਆਉਣ ਵਾਲਿਆਂ ਨੂੰ ਪਤਾ ਲੱਗ ਸਕੇ। ਗੁਰੂ ਸਿੱਖਾਂ ਦਾ ਗੁਰੂ ਨਾਲ ਪਿਆਰ ਦੀ ਹਾਮੀ ਭਰਦੀ ਹੈ ਹਵੇਲੀ। ਇਹਨਾਂ ਨੇ ਆਪਣਾ ਸੁੱਖ ਸੁਵਿਧਾ ਸਭ ਕੁਝ ਛੱਡ ਕੇ ਗੁਰੂ ਦੇ ਪ੍ਰੇਮ ਵਿੱਚ ਆਪਣਾ ਸਾਰਾ ਕੁਝ ਨਿਛਾਵਰ ਕਰਤਾ। ਇਹੋ ਜਿਹੇ ਦੀਵਾਨ ਟੋਡਰਮਲ ਜੀ, ਜਿਨ੍ਹਾਂ ਦੀ ਅਦੁੱਤੀ ਸ਼ਹਾਦਤ ਜਿਹੜੀ ਆ, ਉਹਨੂੰ ਹਮੇਸ਼ਾ ਕੋਟ ਕੋਟ ਪ੍ਰਣਾਮ ਕਰਦੇ ਰਵਾਂਗੇ। ਲਓ ਜੀ, ਆਪਾਂ ਦਰਸ਼ਨ ਮੇਲੇ ਕਰਕੇ ਆ ਗਏ ਹਾਂ ਘਰ ਵਾਪਸ। ਤੇ ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ। ਤੇ ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।